ਹਾਂਜੀ ਦੋਸਤੋ, ਅੱਜ ਅਸੀਂ ਕਰਾਂਗੇ ਐਪਲੀਕੇਸ਼ਨ ਜਿਹੜੀ ਕਿ ਹੈਗੀ ਆ, ਤੁਸੀਂ ਇੱਕ ਫੋਟੋ ਸਟੇਟ ਮਸ਼ੀਨ ਮੰਗਵਾਈ ਸੀ ਜਲੰਧਰ ਤੋਂ, ਜਿਹੜੀ ਕਿ ਮਲਹੋਤਰਾ ਸ਼ਾਪ ਤੋਂ, ਪਰ ਉਹ ਜਿਹੜਾ ਵਾ ਬਿਲਕੁਲ ਵਧੀਆ ਪ੍ਰਿੰਟ ਨਹੀਂ ਕਰਦੀ, ਸਾਫ਼ ਨਹੀਂ ਚੱਲਦੀ। ਇਸ ਕਰਕੇ ਉਸ ਨੂੰ ਤੁਸੀਂ ਪੱਤਰ ਲਿਖਣਾ ਮਸ਼ੀਨ ਠੀਕ ਕਰਵਾਉਣ ਸੰਬੰਧੀ। ਹਾਂਜੀ, ਸਭ ਤੋਂ ਪਹਿਲਾਂ ਸਾਡਾ ਆਏਗਾ ਮਲਹੋਤਰਾ ਫੋਟੋ ਸਟੇਟ ਕੇਂਦਰ, ਉਸ ਦੇ ਨਾਮ। ਤੁਹਾਨੂੰ ਮੈਂ ਇੱਕ ਸੌਖਾ ਜਿਹਾ ਐਡਰੈਸ ਦੱਸਦਾ, ਤੁਸੀਂ ਸਿੱਧਾ ਲਿਖੋ ਮਲਹੋਤਰਾ ਬੁੱਕ ਸਟੇਟ ਕੇਂਦਰ, ਜਿਹੜਾ ਤੁਹਾਨੂੰ ਦਿੱਤਾ ਹੋਇਆ ਐਡਰੈਸ ਤੁਸੀਂ ਉਹੀ ਲਿਖਣਾ, ਠੀਕ ਹੈ। ਅਤੇ ਦੂਸਰੀ ਚੀਜ਼, ਤੁਸੀਂ ਮਾਡਲ ਗ੍ਰਾਮ, ਮਾਡਲ ਟਾਊਨ ਜਲੰਧਰ, ਇਹ ਐਡਰੈਸ ਪੱਕਾ ਯਾਦ ਰੱਖ ਲਓ, ਉਹੀ ਤੁਸੀਂ ਲਿਖਣਾ, ਠੀਕ ਹੈ। ਹਵਾਲਾ ਨੰਬਰ ਲਿਖ ਲਓ, ਮਿਤੀ ਲਿਖਣੀ ਹੈ। ਉਸ ਤੋਂ ਬਾਅਦ ਜਿਨ੍ਹਾਂ ਨੇ ਮੰਗਵਾਇਆ ਸੀ ਉਹਦਾ ਐਡਰੈਸ ਆ ਗਿਆ, ਮਾਡਰਨ ਇੰਜੀਨੀਅਰ ਟੈਕਨੋਲੋਜੀ, ਨੇੜੇ ਪੁਤਲੀ ਘਰ, ਅੰਮ੍ਰਿਤਸਰ। ਇਹ ਵੀ ਤੁਹਾਨੂੰ ਇੱਥੇ ਲਿਖਿਆ ਹੋਇਆ, ਠੀਕ ਹੈ, ਵੀ ਅੰਮ੍ਰਿਤਸਰ ਤੋਂ ਤੁਸੀਂ ਮੰਗਵਾਇਆ ਸੀ। ਵਿਸ਼ਾ ਕੀ ਹੈ? ਫੋਟੋ ਸਟੇਟ ਮਸ਼ੀਨ ਦੇ ਨੁਕਸ ਸੰਬੰਧੀ। ਸ਼੍ਰੀਮਾਨ ਜੀ, ਮੇਰੇ ਆਰਡਰ ਨੰਬਰ 610 ਮਿਤੀ 1 ਜਨਵਰੀ 2025 ਅਨੁਸਾਰ ਆਪ ਜੀ ਦੇ ਪ੍ਰਤੀਨਿਧ ਵੱਲੋਂ ਸਾਡੇ ਫਰਮ ਨੂੰ 12 ਮਾਰਚ 2025 ਨੂੰ ਫੋਟੋ ਸਟੇਟ ਮਸ਼ੀਨ, ਮੈਂ ਸਿਰਫ ਐਗਜ਼ਾਮਪਲ ਦੇ ਰਿਹਾ, ਤੁਸੀਂ ਡੇਟ ਆਪਦੇ ਹਿਸਾਬ ਨਾਲ ਨੋਟ ਆਊਟ ਕਰਨੀ ਹੈ, ਠੀਕ ਹੈ। ਫੋਟੋ ਸਟੇਟ ਮਸ਼ੀਨ ਭੇਜੀ ਗਈ ਸੀ ਅਤੇ ਇਸ ਸੰਬੰਧੀ ਆਪ ਜੀ ਨੂੰ 40,000 ਰੁਪਏ ਦੀ ਰਕਮ ਭੁਗਤਾਨ ਡਰਾਫਟ ਨੰਬਰ 16632 ਮਿਤੀ 28 ਫਰਵਰੀ ਡੈਸ਼ ਨੂੰ ਸਿੰਧ ਬੈਂਕ ਅੰਮ੍ਰਿਤਸਰ ਰਾਹੀਂ ਜਾ ਚੁੱਕਾ ਹੈ। ਇਸ ਮਸ਼ੀਨ ਦੀ 2-3 ਵਾਰ ਦੀ ਵਰਤੋਂ ਤੋਂ ਬਾਅਦ ਸਾਡੇ ਨੋਟਸ ਵਿੱਚ ਆਇਆ ਕਿ ਕਾਪੀਆਂ ਧੁੰਦਲੀਆਂ ਵੀ ਕੱਢਦੀ ਹੈ, ਡੱਬ ਖੜੱਬੀਆਂ ਵੀ, ਕਈ ਵਾਰ ਤਾਂ ਕਾਗਜ਼ ਵੀ ਵਿੱਚ ਫਸ ਜਾਂਦਾ ਹੈ। ਇਸ ਲਈ ਸਿਆਹੀ ਦਾ ਪੱਧਰ ਵੀ ਦੇਖ ਲਿਆ ਹੈ, ਸਭ ਕੁਝ ਠੀਕ ਹੈ। ਮਸ਼ੀਨ ਦੀ ਖਰਾਬੀ ਕਾਰਨ ਸਾਨੂੰ ਕਾਫੀ ਪਰੇਸ਼ਾਨੀ ਆ ਰਹੀ ਹੈ। ਕਾਰੋਬਾਰ ਚਲਾਉਣ ਸਾਨੂੰ ਫੋਟੋ ਸਟੇਟ ਦਾ ਕੰਮ ਬਾਹਰੋਂ ਕਰਵਾਉਣਾ ਪੈ ਰਿਹਾ। ਕਿਰਪਾ ਕਰਕੇ ਆਪ ਜਲਦੀ ਤੋਂ ਜਲਦੀ ਆਪਣੇ ਇੰਜੀਨੀਅਰ ਨੂੰ ਭੇਜ ਕੇ ਮਸ਼ੀਨ ਠੀਕ ਕਰਾਓ। ਆਸ ਹੈ ਕਿ ਆਪ ਸਾਡੀ ਸਮੱਸਿਆ ਵੱਲ ਬਿਨਾਂ ਦੇਰੀ ਤੋਂ ਧਿਆਨ ਦਿਓਗੇ। ਧੰਨਵਾਦ ਸਹਿਤ ਆਪ ਜੀ ਦਾ ਵਿਸ਼ਵਾਸ ਪਾਤਰ Guriqbal Singh, general manager, mobile number. ਸੋ ਬੜਾ ਅੱਛਾ ਪੱਤਰ ਹੈ, ਇੱਦਾਂ ਲਿਖਣਾ ਤੁਸੀਂ। ਤੁਸੀਂ ਦੇਖੋ, ਕੋਈ ਵੀ ਮਸ਼ੀਨ ਮੰਗਵਾਈ ਆ, ਕੋਈ ਵੀ ਇਲੈਕਟ੍ਰੋਨਿਕ ਚੀਜ਼ ਮੰਗਵਾਈ ਆ, ਉਹਦੇ ਐਡਰੈਸ ਪੱਕੇ ਯਾਦ ਰੱਖ ਲਓ। ਉਸ ਤੋਂ ਬਾਅਦ ਉਹ ਜੇ ਖਰਾਬ ਆ, ਖਰਾਬ ਠੀਕ ਕਰਾਉਣ ਸੰਬੰਧੀ ਤਾਂ ਸੇਮ ਲਿਖ ਸਕਦੇ ਹੋ, ਬਸ ਮਾੜੀਆਂ ਮੋਟੀਆਂ ਲਾਈਨਾਂ ਨੂੰ ਚੇਂਜ ਕਰ ਦਿਓ, ਠੀਕ ਹੈ। ਬਾਕੀ ਤੁਸੀਂ ਜਿਸ ਤਰੀਕੇ ਨਾਲ ਮਰਜ਼ੀ ਇਸ ਨੂੰ ਲਿਖੋ। ਸੋ ਧੰਨਵਾਦ ਤੁਹਾਡਾ ਬਹੁਤ ਬਹੁਤ। ਵੀਡੀਓ ਨੂੰ Like ਕਰਿਓ, Share ਕਰਿਓ।